ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਤੁਸੀਂ ਵੇਖ ਰਹੇ ਹੋ Awaaz E Khalak। ਚੋਣ ਨਤੀਜੇ ਦੀ ਉਡੀਕ ਵਿੱਚ ਹੋਵੋਗੇ। ਆਸ ਕਰਦੇ ਹਾਂ ਵੀ ਵਧੀਆ ਚੋਣ ਨਤੀਜੇ ਆਉਣ, ਸਰਕਾਰ ਭਾਰਤ ਦੇ ਲਈ ਬਹੁਤ ਵਧੀਆ ਕੰਮ ਕਰੇ, ਪੰਜਾਬ ਦੇ ਹਿੱਤਾਂ ਲਈ ਕੰਮ ਕਰੇ। ਜਿਵੇਂ ਕਿ ਸਾਰੀਆਂ ਪਾਰਟੀਆਂ ਨੇ ਵੱਖੋ ਵੱਖ ਆਪਣੇ ਆਪਣੇ ਉਮੀਦਵਾਰ ਉਤਾਰੇ ਗਏ ਨੇ। ਅਸੀਂ ਗੱਲਬਾਤ ਕਰਾਂਗੇ ਹੁਣ ਸ਼੍ਰੋਮਣੀ akalidal badal। Shiromani akalidal ਦੇ ਵੱਲੋਂ ਕਿਹੜੇ ਕਿਹੜੇ ਉਮੀਦਵਾਰ ਉਤਾਰੇ ਗਏ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ ਜੀ ਵੱਲੋਂ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਢਿੱਲੋਂ ਸਾਹਿਬ।
ਜਿਵੇਂ ਕਿ ਗੱਲ ਕਰੀਏ ਸ਼੍ਰੋਮਣੀ akalidal badal ਦੇ ਵੱਲੋਂ ਉਮੀਦਵਾਰ ਕੁਝ ਉਤਾਰੇ ਗਏ ਨੇ, ਜਿਨ੍ਹਾਂ ਨੇ ਪੂਰਾ ਕਹਿੰਦੇ ਨੇ ਬਰਾਬਰ ਦਾ ਮੁਕਾਬਲਾ ਹੈਗਾ ਵੱਖ-ਵੱਖ ਹਲਕਿਆਂ ਦੇ ਵਿੱਚੋਂ। ਕਈ ਹਲਕੇ ਹੈਗੇ ਨੇ ਇਸ ਤਰ੍ਹਾਂ ਦੇ, ਉਹ ਹਲਕਿਆਂ ਦੇ ਬਾਰੇ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਿਓ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਦੋਸਤੋ, ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਸਵਾਲ ਕੀਤਾ ਕਿ ਸ਼੍ਰੋਮਣੀ akalidal badal ਦੇ ਕਿਹੜੇ ਉਮੀਦਵਾਰ ਕਿੱਥੇ-ਕਿੱਥੇ ਮੁਕਾਬਲਿਆਂ ਦੇ ਵਿੱਚ ਨਜ਼ਰ ਆਉਂਦੇ ਨੇ, ਬਹੁਤ ਸੰਖੇਪ ਸ਼ਬਦਾਂ ਵਿੱਚ, ਕਿਉਂਕਿ ਕੁਝ ਘੰਟੇ ਬਾਕੀ ਨੇ, ਚੋਣ ਨਤੀਜੇ ਆਉਣ ਹੀ ਵਾਲੇ ਨੇ, ਸਾਡੀਆਂ ਬਰੂਹਾਂ ਤੇ ਨੇ, ਤਿਆਰੀਆਂ ਮੁਕੰਮਲ ਨੇ, ਅਰਦਾਸਾਂ ਦਾ, ਦੁਆਵਾਂ ਦਾ ਦੌਰ ਆ ਜਿਹੜਾ, ਟੈਨਸ਼ਨਾਂ ਦਾ ਦੌਰ ਆ ਜਿਹੜਾ, ਉਹ ਸ਼ੁਰੂ ਹੋਇਆ ਹੋਇਆ। ਰਾਤਾਂ ਦੀ ਨੀਂਦ ਵੀ ਮੈਨੂੰ ਲੱਗਦਾ ਕਿ ਬਹੁਤ ਸਾਰੇ ਉਮੀਦਵਾਰਾਂ ਦੀ ਖਰਾਬ ਹੋਈ ਪਈ ਹੈ। ਤੇ ਇਸ ਵੇਲੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਵਿੱਚ ਪ੍ਰਮੁੱਖ ਤੌਰ ਤੇ ਬੀਬੀ ਹਰਸਿਮਰਤ ਕੌਰ ਬਾਦਲ ਬਠਿੰਡਾ ਲੋਕ ਸਭਾ ਹਲਕੇ ਤੋਂ ਚੌਥੀ ਵਾਰ ਚੋਣ ਮੈਦਾਨ ਵਿੱਚ ਨੇ ਤੇ ਤਿੰਨ ਵਾਰ ਲਗਾਤਾਰ ਉਹ ਜਿੱਤ ਚੁੱਕੇ ਨੇ। ਤੇ ਬੀਬੀ ਹਰਸਿਮਰਤ ਕੌਰ ਬਾਦਲ ਦਾ ਜਦੋਂ ਜ਼ਿਕਰ ਆਉਂਦਾ ਤੇ ਸਾਨੂੰ ਬਾਦਲ ਪਰਿਵਾਰ ਦਾ ਚੋਣ ਲੜਨ ਦਾ ਤਰੀਕਾ ਵਿਸਾਰਨਾ ਨਹੀਂ ਚਾਹੀਦਾ, ਭੁੱਲਣਾ ਨਹੀਂ ਚਾਹੀਦਾ ਵੀ ਉਹ ਚੋਣ ਕਿਵੇਂ ਲੜਦਾ ਬਾਦਲ ਪਰਿਵਾਰ। ਪੰਜਾਬ ਦਾ ਬਹੁਤ ਤਕੜਾ ਅਮੀਰ ਘਰਾਣਾ, ਚੋਣਾਂ ਦੇ ਵਿੱਚ ਪੈਸਾ ਤੇ ਹੋਰ ਸਾਧਨ ਨੇ ਉਹ ਜਿਹੜੇ ਉਹ ਚੋਣ ਮੁਹਿੰਮ ਨੂੰ ਪ੍ਰਭਾਵਿਤ ਹੀ ਨਹੀਂ ਕਰਦੇ, ਉਤਸ਼ਾਹਿਤ ਵੀ ਕਰਦੇ ਨੇ। ਚੋਣ ਮੁਹਿੰਮ ਦੀ ਕਈ ਵਾਰਾਂ ਤਵਾਰੀਖ ਬਦਲ ਕੇ ਰੱਖ ਦਿੰਦੇ ਨੇ ਇਹ ਸਾਧਨ ਨੇ ਜਿਹੜੇ। ਤੇ ਬਾਦਲ ਪਰਿਵਾਰ ਕੋਲ ਐਸੇ ਸਾਧਨ ਨੇ। ਬੀਬੀ ਹਰਸਿਮਰਤ ਕੌਰ ਬਾਦਲ ਦੀ ਚੋਣ ਮੁਹਿੰਮ, ਜਿਸ ਤਰੀਕੇ ਨਾਲ ਉਹਨਾਂ ਚੋਣ ਲੜੀ ਆ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਪਹਿਲਾਂ ਵਾਂਗ, ਆਖਿਆ ਜਾਂਦਾ ਕਿ ਹਰ ਵੋਟਰ ਦੀ ਮੂੰਹ ਮੰਗਵੀਂ ਜਿਹੜੀ ਚੀਜ਼ ਆ, ਮੂੰਹੋਂ ਮੰਗੀ ਹੋਈ ਹਰ ਮੰਗ ਪੂਰੀ ਕਰਨ ਦੀ ਸਮਰੱਥਾ ਰੱਖਦਾ ਬਾਦਲ ਪਰਿਵਾਰ। ਤੇ ਬਾਦਲ ਪਰਿਵਾਰ ਨੇ ਸਾਧਨਾਂ ਦੇ ਸਿਰ ਤੇ ਬਹੁਤ ਤਕੜੀ ਚੋਣ ਮੁਹਿੰਮ ਆ ਜਿਹੜੀ ਉਹ ਬਠਿੰਡਾ ਲੋਕ ਸਭਾ ਹਲਕੇ ਦੀ ਲੜੀ ਹੈ। ਤੇ ਬੀਬੀ ਹਰਸਿਮਰਤ ਕੌਰ ਬਹੁਤ ਤਕੜੇ ਮੁਕਾਬਲੇ ਦੇ ਵਿੱਚ ਇਸ ਵੇਲੇ, ਹਾਲਾਂਕਿ ਉਹਨਾਂ ਨੂੰ ਨੁਕਸਾਨ ਆ ਜਿਹੜਾ ਸਭ ਤੋਂ ਵੱਡਾ ਉਹ ਭਾਰਤੀ ਜਨਤਾ ਪਾਰਟੀ ਦਾ। ਉੱਥੇ ਭਾਰਤੀ ਜਨਤਾ ਪਾਰਟੀ ਪਿਛਲੀ ਵਾਰ ਉਹਨਾਂ ਦੇ ਨਾਲ ਸੀ, ਹਰ ਵਾਰ ਨਾਲ ਹੁੰਦੀ ਆ, ਇਸ ਵੇਲੇ ਇਕੱਲਿਆਂ ਚੋਣ ਲੜਨੀ ਪਈ। ਤੇ ਚੋਣ ਦਾ ਦੁਖਾਂਤ ਵੀ ਇਹ ਆ ਕਿ ਉਹਨਾਂ ਦੇ ਮੁਕਾਬਲੇ ਅਕਾਲੀ ਆਗੂ, ਸਾਬਕਾ ਮੰਤਰੀ, ਸਾਬਕਾ ਜ਼ਿਲ੍ਹਾ ਪ੍ਰਧਾਨ ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਆ ਜਿਹੜੀ ਉਹਨਾਂ ਦੇ ਮੁਕਾਬਲੇ। ਇਹਦਾ ਨੁਕਸਾਨ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜ਼ਰੂਰ ਹੋ ਸਕਦਾ ਹੈ। ਤੇ ਉੱਥੇ ਪੰਥਕ ਉਮੀਦਵਾਰ ਲੱਖਾ ਸਿਧਾਣਾ ਤੇ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੇ ਜਿਹੜੇ ਉਹ ਚੋਣ ਮੈਦਾਨ ਵਿੱਚ ਨੇ। ਤੇ ਬੀਬੀ ਹਰਸਿਮਰਤ ਕੌਰ ਬਾਦਲ ਬਹੁਤ ਤਕੜੇ ਮੁਕਾਬਲੇ ਦੇ ਵਿੱਚ ਵੇਖਣ ਨੂੰ।
ਅੰਮ੍ਰਿਤਸਰ ਦੀ ਗੱਲ ਕਰੀਏ ਜੇਕਰ ਆਪਾਂ
ਅੰਮ੍ਰਿਤਸਰ ਸਾਹਿਬ ਦਾ ਜ਼ਿਕਰ ਕਰਦੇ ਜਦੋਂ, ਉੱਥੇ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਵੀ ਜ਼ਿਕਰ ਕੀਤਾ ਕਿ RSS ਤੇ ਭਾਜਪਾ ਦੇ ਪੁਰਾਣੇ ਆਗੂ ਨੇ ਜਿਹੜੇ ਅਨਿਲ ਜੋਸ਼ੀ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਤੇ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੀ ਢਾਲ ਬਣ ਕੇ ਉਹਨਾਂ ਦੀ ਚੋਣ ਮੁਹਿੰਮ ਨੂੰ ਚਲਾ ਰਹੇ ਨੇ। ਬਾਕੀ ਹਲਕਿਆਂ ਵਾਂਗ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉੱਥੇ ਵੀ ਬਹੁਤ ਧਿਆਨ ਦਿੱਤਾ ਹੈ। ਹਿੰਦੂ ਵਰਗ ਦੇ ਵਿੱਚ ਤਕੜਾ ਆਧਾਰ ਰੱਖਣ ਵਾਲੇ ਉਹ BJP ਦੀ ਕਮੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਲਈ, ਉਹ ਪੂਰੀ ਕਰ ਰਹੇ ਨੇ ਸਰਦਾਰ ਸ਼੍ਰੀ ਅਨਿਲ ਜੋਸ਼ੀ ਜੀ। ਇਸ ਕਰਕੇ ਹਾਲਾਂਕਿ ਉੱਥੇ ਵਧੀਆ ਉਮੀਦਵਾਰ ਨੇ ਭਾਰਤੀ ਜਨਤਾ ਪਾਰਟੀ ਦੇ, ਪਰੰਤੂ ਦੇ ਬਾਵਜੂਦ ਵੀ ਅਨਿਲ ਜੋਸ਼ੀ ਬਹੁਤ ਤਕੜੇ ਮੁਕਾਬਲੇ ਦੇ ਵਿੱਚ ਨੇ, ਕਿਉਂਕਿ ਆਪਾਂ ਉੱਥੇ ਜ਼ਿਕਰ ਆ ਜਿਹੜਾ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਕਰਨਾ। ਪਟਿਆਲਾ ਦੇ ਵਿੱਚ ਜਿਹੜਾ ਉਮੀਦਵਾਰ ਕਿਸੇ ਦੀਆਂ ਗਿਣਤੀਆਂ ਮਿਣਤੀਆਂ ਵਿੱਚ ਨਹੀਂ, ਸਾਡੀ ਨਜ਼ਰ ਵਿੱਚ, Awaaz E Khalak ਦੀ ਨਜ਼ਰ ਵਿੱਚ ਬਹੁਤ ਅੱਛਾ ਪ੍ਰਦਰਸ਼ਨ NK Sharma ਦਾ ਰਹੇਗਾ। ਨਰਿੰਦਰ ਕੁਮਾਰ ਸ਼ਰਮਾ ਜਿਹੜੇ ਕਿ ਜੀਰਕਪੁਰ ਡੇਰਾਬੱਸੀ ਨਾਲ ਜਿੱਥੇ MLA ਰਹੇ ਨੇ ਲਗਾਤਾਰ, ਉੱਥੇ ਸੰਸਦੀ ਸਕੱਤਰ ਵੀ ਰਹੇ ਨੇ, ਬਹੁਤ ਅਮੀਰ ਆਦਮੀ ਪੰਜਾਬ ਦੇ ਜਿਨ੍ਹਾਂ ਨੂੰ ਕਿਹਾ ਜਾ ਸਕਦਾ, ਉਹ ਲੋਕ ਸਭਾ ਹਲਕਾ ਪਟਿਆਲਾ ਤੋਂ ਚੋਣ ਲੜੇ ਨੇ। ਮਹਾਰਾਣੀ ਪ੍ਰਨੀਤ ਕੌਰ ਭਾਰਤੀ ਜਨਤਾ ਪਾਰਟੀ ਦੇ ਉੱਥੇ ਉਮੀਦਵਾਰ ਨੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ NK Sharma ਨੇ, ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ ਨੇ ਤੇ aamadmiparty ਦੇ ਡਾਕਟਰ ਬਲਬੀਰ ਸਿੰਘ ਜੀ ਉੱਥੇ ਉਮੀਦਵਾਰ ਨੇ। ਬਿਲਕੁਲ ਮੁਕਾਬਲੇ ਦੇ ਵਿੱਚ NK Sharma ਜਿਹੜਾ ਕਿ ਕਿਸੇ ਹੋਰ ਸਾਧਨ ਵੱਲੋਂ ਕਿਸੇ ਹੋਰ ਪਲੇਟਫਾਰਮ 'ਤੇ ਬਹੁਤ ਘੱਟ ਨਜ਼ਰ ਆਇਆ ਹੋਵੇਗਾ, ਪਰੰਤੂ ਨਰਿੰਦਰ ਕੁਮਾਰ ਸ਼ਰਮਾ ਨੇ ਚੋਣ ਲੜਨ ਪੱਖੋਂ ਕੋਈ ਕਸਰ ਬਾਕੀ ਨਹੀਂ ਛੱਡੀ ਤੇ ਉਹਨਾਂ ਨੂੰ ਸਾਡੇ ਮੁਤਾਬਕ ਬਹੁਤ ਅੱਛੇ ਮੁਕਾਬਲੇ ਵਿੱਚ ਵੇਖਿਆ ਜਾ ਰਿਹਾ। ਜਿੱਥੋਂ ਤੱਕ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦਾ ਸਵਾਲ ਹੈ, ਸਰਦਾਰ ਬਿਕਰਮਜੀਤ ਸਿੰਘ ਖਾਲਸਾ, ਸਰਦਾਰ ਬਸੰਤ ਸਿੰਘ ਖਾਲਸਾ ਸਾਬਕਾ ਮੈਂਬਰ ਪਾਰਲੀਮੈਂਟ, ਮਰਹੂਮ ਸਿੱਖਿਆ ਮੰਤਰੀ ਦੇ ਸੁਪੁੱਤਰ ਨੇ, ਸਭ ਤੋਂ ਪਹਿਲਾਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਤੇ ਸਭ ਤੋਂ ਵੱਡੀ ਚੋਣ ਮੁਹਿੰਮ ਉਹਨਾਂ ਨੇ ਚਲਾਈ ਹੈ। ਉਹਨਾਂ ਨੂੰ ਸਮਰਥਨ ਵੀ ਬਹੁਤ ਅੱਛਾ ਮਿਲਿਆ, ਜਿਹੜੇ ਕਿ ਨਜ਼ਰ ਜਿਨ੍ਹਾਂ ਦੀ ਚੋਣ ਮੁਹਿੰਮ ਬਹੁਤ ਘੱਟ ਆਈ ਹੈ ਤੇ ਚੋਣ ਵਿਸ਼ਲੇਸ਼ਕਾਰਾਂ ਦੀ ਨਜ਼ਰ ਵਿੱਚ ਵੀ ਉਹਨਾਂ ਦੀ ਅਹਿਮੀਅਤ ਬਹੁਤ ਘੱਟ ਹੈ, ਪਰੰਤੂ Awaaz E Khalak ਦੀ ਨਜ਼ਰ ਵਿੱਚ, ਸਾਡੀ ਨਜ਼ਰ ਵਿੱਚ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਬਹੁਤ ਅੱਛੇ ਉਮੀਦਵਾਰ ਨੇ। ਖਾਸ ਕਰਕੇ ਵਿਧਾਨ ਸਭਾ ਹਲਕਾ ਖੰਨਾ, ਵਿਧਾਨ ਸਭਾ ਹਲਕਾ ਪੈਲ ਜੇ ਸੋਚੀਏ, ਅਮਲੋਹ ਜੇ ਦੇਖਿਆ ਜਾਵੇ ਤਾਂ ਰਾਏਕੋਟ ਵੀ ਜਿੱਥੇ ਉਹ ਆਪ ਚੋਣ ਲੜਦੇ ਰਹੇ ਨੇ ਤੇ ਬਹੁਤ ਸਾਰੇ ਹਲਕਾ, ਅਮਰਗੜ੍ਹ ਜਿੱਥੋਂ ਇਕਬਾਲ ਸਿੰਘ ਝੁੰਦਾ ਹਮੇਸ਼ਾ MLA ਬਣਦੇ ਰਹੇ ਨੇ, ਇਹਨਾਂ ਹਲਕਿਆਂ ਦੇ ਵਿੱਚ ਤਾਂ ਬਿਕਰਮਜੀਤ ਸਿੰਘ ਖਾਲਸਾ ਦਾ ਅੱਛਾ ਆਧਾਰ ਹੈ ਤੇ ਵਧੀਆ ਮੁਕਾਬਲੇ ਵਿੱਚ ਕਿਸੇ ਪੱਖੋਂ ਘਟਾ ਕੇ ਨਹੀਂ ਵੇਖਿਆ ਜਾ ਸਕਦਾ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਨੂੰ। ਹੁਣ ਰਹੀ ਗੱਲ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੀ, ਵੱਡੇ ਆਗੂ ਨੇ, ਹਾਲਾਂਕਿ ਦਲਜੀਤ ਸਿੰਘ ਚੀਮਾ ਗੁਰਦਾਸਪੁਰੋਂ ਚੋਣ ਲੜਦੇ ਨੇ, ਵੱਡੇ ਆਗੂ ਨੇ ਉਹ ਵੀ, ਪਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਕਿ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਪਟਿਆਲਾ ਤੇ ਅਨੰਦਪੁਰ ਸਾਹਿਬ ਤੋਂ ਰਹੇ ਨੇ, ਇਸ ਵੇਲੇ ਫੇਰ ਦੁਬਾਰਾ ਅਨੰਦਪੁਰ ਸਾਹਿਬ ਤੋਂ ਕਿਸਮਤ ਅਜ਼ਮਾ ਰਹੇ ਨੇ, ਬਹੁਤ ਚਰਚਾ ਦੇ ਵਿੱਚ ਨੇ।
ਸ਼੍ਰੀ ਅਨੰਦਪੁਰ ਸਾਹਿਬ ਦੀ।
ਉਹ ਗੱਲ ਅਲੱਗ ਹੈ ਕਿ ਕਿਰਨਵੀਰ ਸਿੰਘ ਆਪਣੇ ਕੰਗ ਸਾਹਿਬ ਨੇ ਜਿਹੜੇ ਮਾਲਵਿੰਦਰ ਸਿੰਘ ਕੰਗ, ਤੇ ਸਰਦਾਰ ਜਸਵੀਰ ਸਿੰਘ ਗੜ੍ਹੀ ਦੀ ਜਿੰਨੀ ਜ਼ਬਰਦਸਤ ਚੋਣ ਮੁਹਿੰਮ ਹੈ, ਉਹਦਾ ਨੁਕਸਾਨ ਭਾਰਤੀ ਜਨਤਾ ਪਾਰਟੀ ਦੀ ਚੋਣ ਮੁਹਿੰਮ ਦਾ ਨੁਕਸਾਨ ਹੈ ਜਿਹੜਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਜ਼ਰੂਰ ਹੋ ਸਕਦਾ, ਪਰੰਤੂ ਚੋਣਾਂ ਲੜਨ ਦੇ ਮਾਹਰ ਆਗੂ, ਬੁਲਾਰੇ ਧੁਰੰਧਰ, ਲੋਕਾਂ ਦੇ ਕੰਮ ਕਰਾਉਣ ਵਾਲੇ ਬਹੁਤ ਵੱਡੇ ਆਗੂ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਉਹਨਾਂ ਦੀ ਚੋਣ ਦੀ ਚਰਚਾ ਵੀ ਬਾਕੀ ਹਲਕਿਆਂ ਵਾਂਗ ਹੁੰਦੀ ਰਹੀ ਹੈ। ਇਹ ਉਮੀਦਵਾਰ ਲਗਾਤਾਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇਹ ਮੁਕਾਬਲੇ ਵਿੱਚ ਵੇਖਣ ਨੂੰ ਮਿਲ ਰਹੇ।
ਬਹੁਤ ਬਹੁਤ ਧੰਨਵਾਦ ਬਨਮਾਲੀਪੁਰ ਸਾਹਿਬ ਤੁਹਾਡਾ। ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak। ਅਸੀਂ ਨਵੇਂ ਵਿਸ਼ੇ ਨਾਲ ਹਰੇਕ ਵਾਰੀ ਤੁਹਾਡੀ ਕਚਹਿਰੀ ਵਿੱਚ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਚੋਣ ਨਤੀਜੇ ਤੋਂ ਬਾਅਦ
ਹੁਣ ਅਸੀਂ ਚੋਣ ਨਤੀਜਿਆਂ ਤੋਂ ਬਾਅਦ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਕੱਲ੍ਹ ਚੋਣ ਨਤੀਜੇ ਲੈ ਕੇ, ਕਿਸ ਤਰ੍ਹਾਂ ਦਾ ਸਿਆਸੀ ਮਾਹੌਲ ਪੰਜਾਬ ਦੇ ਵਿੱਚ ਰਿਹਾ ਤੇ ਪੰਜਾਬ ਨੇ ਕਿਸ ਪਾਸੇ ਨੂੰ ਰੁਖ ਕੀਤਾ ਹੈ ਤੇ ਪੰਜਾਬ ਵਿੱਚ ਆਉਣ ਵਾਲਾ ਸਮਾਂ ਜਿਹੜਾ ਕਿਹੜੀਆਂ ਸਿਆਸੀ ਸਰਗਰਮੀਆਂ ਦਾ ਸੰਕੇਤ ਹੈ, ਤੇ ਅਸੀਂ ਤੁਹਾਡੇ ਨਾਲ ਇਹ ਸਮਾਂ ਜਿਹੜਾ ਕੱਲ੍ਹ ਲੈ ਕੇ ਹਾਜ਼ਰ ਹੋਵਾਂਗੇ।
ਦੁਬਾਰਾ ਤੁਹਾਡੇ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਜਦ ਤੱਕ ਲਓ ਇਜਾਜ਼ਤ, ਸਤਿ ਸ੍ਰੀ ਅਕਾਲ।
ਤਦ ਤੱਕ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।